ਸੰਸਾਰ ਭਰ ਵਿੱਚ ਵਸਦੇ ਮੇਰੇ ਭੈਣ ਭਰਾਵੋ, ਮੈਂ ਤੁਹਾਡਾ Lallybatala ਵਾਲਾ। ਜਿਵੇਂ ਕਿ ਤੁਹਾਨੂੰ ਪਤਾ, ਸੋਸ਼ਲ ਮੀਡੀਆ ਤੇ ਹਾਹਾਕਾਰ ਮੱਚੀ ਪਈ ਆ, ਹਰ ਅੱਖ ਦੇ ਵਿੱਚ ਪਾਣੀ ਆ। ਚਾਹੇ ਕੋਈ ਸਿੱਖ, ਚਾਹੇ ਕੋਈ ਹਿੰਦੂ ਵੀਡੀਓ ਦੇਖਣ ਡਿਆ ਨਾ, ਬਈ ਸਾਰਿਆਂ ਨੂੰ ਦੁੱਖ ਆ। ਇੱਕ ਧੀ ਨੂੰ ਦਰਿੰਦਿਆਂ ਨੇ ਨੋਚ-ਨੋਚ ਕੇ, ਹਵਸ ਦਾ ਸ਼ਿਕਾਰ ਬਣਾ ਕੇ, ਕੋਹ ਕੋਹ ਕੇ ਮਾਰਿਆ। ਅਜੇ ਤੱਕ ਇਹ ਅੱਗ ਠੰਡੀ ਨਹੀਂ ਹੋਈ ਤੇ ਬੜੇ ਬੜੇ ਪੜ੍ਹੇ ਲਿਖੇ, ਬੜੇ ਬੜੇ ਜਿਹੜੇ ਧਨਾਢ ਲੋਕ ਆ, ਪੋਸਟਾਂ ਪਾ ਰਹੇ ਆ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਇੱਥੋਂ ਤੱਕ ਕਿ ਅੱਜ ਜਿਹੜੀ ਕੁੜੀ ਦੇ ਮਾਂ ਨੇ ਬਿਆਨ ਦਿੱਤੇ ਆ ਨਾ, ਉਹ ਇੱਕ ਬਹੁਤ ਦਿਲ ਨੂੰ ਛੂਹ ਜਾਣ ਵਾਲੇ ਤੇ ਬਹੁਤ ਕਹਿ ਸਕਦੇ ਕਿ ਸਿੱਖਾਂ ਵਾਸਤੇ ਮਾਣ ਵਾਲੀ ਗੱਲ ਆ ਕਿ ਇੱਕ ਕਲਕੱਤੇ ਵਿੱਚ ਬੈਠੀ ਔਰਤ, ਜਿਹਨੂੰ ਗੁਰੂ ਗੋਬਿੰਦ ਸਿੰਘ ਤੇ, ਇਹਨਾਂ ਸਿੱਖਾਂ ਤੇ, ਇਹਨਾਂ ਪੰਜਾਬ ਵਾਲਿਆਂ ਤੇ ਇੰਨਾ ਮਾਣ ਆ, ਉਸ ਮਾਂ ਨੇ ਜੋ ਕਹਿ ਤਾ ਨਾ, ਇਹ ਦਿਲ ਤੇ ਲਿਖ ਲਿਓ, ਹੌਸਲਾ ਕਰਕੇ ਸੁਣਿਓ। ਕਹਿੰਦੀ ਕਿ ਜੇ ਉੱਥੇ ਕੋਈ ਪੰਜਾਬੀ ਹੁੰਦਾ, ਕੋਈ ਸਰਦਾਰ ਹੁੰਦਾ, ਕੋਈ ਪੱਗ ਵਾਲਾ ਹੁੰਦਾ, ਕੋਈ ਕਿਰਪਾਨ ਵਾਲਾ ਹੁੰਦਾ ਤੇ ਮੇਰੀ ਧੀ ਨੂੰ ਕੋਈ ਅੱਖ ਚੁੱਕ ਕੇ ਨਹੀਂ ਵੇਖ ਸਕਦਾ। ਤੁਸੀਂ ਸਰਦਾਰਾਂ ਦੇ ਜੁੰਗਲੇ ਉਡਾਉਂਦੇ ਆ, ਸਰਦਾਰਾਂ ਨੂੰ ਬਦਨਾਮ ਕਰਦੇ ਆ। ਕਿਸਾਨ ਧਰਨਿਆਂ ਵਿੱਚ ਤੁਸੀਂ ਕੀ ਕੀ ਨਹੀਂ ਬੋਲਿਆ, ਪਰ ਦੁੱਖ ਇਸ ਗੱਲ ਦਾ ਕਿ ਇਹ ਸਰਦਾਰ ਕਿਸੇ ਦੀ ਵੀ ਧੀ ਭੈਣ ਹੋਵੇ, ਉਹਦੇ ਵਾਸਤੇ ਸਿਰ ਦੇ ਦੇ ਸਕਦੇ, ਸਿਰ ਦੀ ਪੱਗ ਹੁੰਦੇ ਆ। ਉਹ ਮਾਂ ਨੂੰ ਪੁੱਛ ਕੇ ਵੇਖੋ ਕਿ ਜਿਹਦੀ ਧੀ ਨੂੰ 25 ਬੰਦਿਆਂ ਨੇ ਨੋਚ-ਨੋਚ ਖਾਧਾ। ਉਹ ਡਾਕਟਰ ਜਿਹੜੀ ਲੱਖਾਂ ਲੋਕਾਂ ਦੀ ਜਾਨ ਬਚਾਉਣ ਵਾਸਤੇ 36 ਘੰਟੇ ਡਿਊਟੀ ਕਰ ਰਹੀ ਸੀਗੀ, ਉਹਨੂੰ ਨੀਂਦ ਆ ਗਈ। ਇਸ ਨੀਂਦ ਦਾ ਫਾਇਦਾ ਚੁੱਕ ਕੇ ਉਸ ਦਰਿੰਦਿਆਂ ਨੇ ਉਹ ਕੁੜੀ ਨਾਲ ਜੋ ਕੀਤਾ ਕਲਕੱਤੇ ਵਰਗੇ ਸ਼ਹਿਰ ਦੇ ਵਿੱਚ, ਹਸਪਤਾਲ ਦੇ ਵਿੱਚ, ਬਹੁਤ ਨਿੰਦਣਯੋਗ ਆ। ਇੱਕ ਬੰਨੇ 15 ਅਗਸਤ ਮਨਾਈ ਜਾ ਰਹੀ ਆ, ਦੂਜੇ ਬੰਨੇ ਇਹਨਾਂ ਪਾਪੀਆਂ ਨੇ ਇਹ ਕੀਤਾ। ਮਾਂ ਕਹਿੰਦੀ ਕਿ ਜੇ ਮੇਰੀ ਧੀ ਨੂੰ ਕੋਈ ਸਰਦਾਰ ਹੁੰਦਾ ਤੇ ਬਚਾ ਲੈਂਦਾ। ਤੇ ਜੇ ਅੱਜ ਅਸੀਂ ਬੋਲਦੇ ਹਾਂ, ਜੇ ਅੱਜ ਅਸੀਂ ਕਹਿੰਦੇ ਹਾਂ, ਤੇ ਵੀਰ ਅਸੀਂ ਵੀ ਤੁਹਾਨੂੰ ਚੁੱਭਣਾ ਵਾ। ਸਾਡੇ ਗੁਰੂ ਬਾਜਾਂ ਵਾਲੇ ਨੇ, ਸਾਡੇ ਮਾਂ ਪਿਓ ਨੇ ਸਾਨੂੰ ਇਹ ਸਿਖਾਇਆ ਕਿ ਜਿੱਥੇ ਜ਼ੁਲਮ ਹੁੰਦਾ, ਜਿੱਥੇ ਧੱਕਾ ਹੁੰਦਾ, ਜਿੱਥੇ ਕੋਈ ਧੀ ਭੈਣ ਨੂੰ ਕੋਈ ਮਾੜਾ ਚੰਗਾ ਬੋਲਦਾ, ਪਛਾਣ ਨਾ ਹਟਿਓ, ਤੁਹਾਡੀਆਂ ਧੀਆਂ ਭੈਣਾਂ ਵਰਗੀ, ਤੁਹਾਡੀ ਭੈਣਾਂ ਵਰਗੀ ਹੈ।
ਅਸੀਂ ਬੜੇ ਦੁੱਖ ਨਾਲ ਇਹ ਗੱਲ ਕਹਿੰਦੇ ਆ ਕਿ ਜਿੱਦਾਂ ਉਹਦੇ ਕੁੜੀ ਦੇ ਪਿਓ ਦੇ ਬਿਆਨ ਆਏ ਸੀ ਕਿ ਜਿਹੜੇ ਹਾਲਾਤਾਂ ਵਿੱਚ ਕੁੜੀ ਨੂੰ ਪਾੜਿਆ ਗਿਆ, ਚੂਲਾ ਤੋੜਿਆ ਗਿਆ, ਕੁੱਟ ਮਾਰ ਕੀਤੀ ਗਈ, ਉਹ ਵੀ ਉਸ ਹਸਪਤਾਲ ਦੇ ਵਿੱਚ ਜਿੱਥੇ ਲੱਖਾਂ ਲੋਕ ਮਰੀਜ਼ ਪਏ ਹੁੰਦੇ ਆ। ਉਹ ਬੱਚੀ ਦਾ ਕਸੂਰ ਕੀ ਸੀਗਾ? ਮੇਰੇ ਪੰਜਾਬੀ ਵੀਰੋ, ਆਹ ਵੀਡੀਓ ਵੱਧ ਤੋਂ ਵੱਧ ਗਰੁੱਪਾਂ 'ਚ ਭੇਜਿਓ ਕਿ ਕਦੇ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਕੋਈ ਘਟਨਾ ਤੁਹਾਡੇ ਸਾਹਮਣੇ ਹੋਣ ਡਈ ਆ ਨਾ, ਉਹ ਕੁੜੀ ਕੀ ਪਤਾ ਕਿੰਨੀ ਕੁ ਮਜਬੂਰ ਹੁੰਦੀ ਆ, ਕਿੰਨੀ ਕੁ ਦੁਖੀ ਹੁੰਦੀ ਆ, ਉਹਦਾ ਸਹਾਰਾ ਬਣ ਕੇ ਅੱਗੇ ਆਇਆ ਕਰੋ। ਸਾਨੂੰ ਬਾਜਾਂ ਵਾਲੇ ਨੇ ਹਮੇਸ਼ਾ ਜ਼ੁਲਮਾਂ ਦੇ ਬਰਖਲਾਫ ਲੜਨ ਵਾਸਤੇ ਸਾਡੇ ਵਿੱਚ ਉਹ ਜਾਨ ਭਰੀ ਆ, ਤਾਕਤ ਭਰੀ ਆ। ਅੱਜ ਸੋਚ ਕੇ ਵੇਖੋ ਕਿ ਇੱਕ ਧੀ ਦੇ ਨਾਲ ਇੱਦਾਂ ਹੋਇਆ ਤੇ ਬਾਕੀਆਂ 'ਤੇ ਕੀ ਅਸਰ ਪੈਂਦਾ। ਅਜੇ ਕੀ ਉਹ ਕੁੜੀ ਦੀ ਉਮਰ ਆ, ਕੀ ਉਹਨੇ ਪਾਪ ਕਰਤਾ? ਆਹ ਸਿਲਾ ਮਿਲਿਆ ਉਹਨੂੰ ਪੜ੍ਹਾਉਣ ਦਾ, ਲਿਖਾਉਣ ਦਾ, ਵੱਡਿਆਂ ਕਰਨ ਦਾ, ਦੇਸ਼ ਦੀ ਸੇਵਾ ਕਰਨ ਦਾ। ਜਦੋਂ ਸਰਦਾਰਾਂ ਦੇ ਤੁਸੀਂ ਮਜ਼ਾਕ ਉਡਾਉਂਦੇ ਨਾ, 12 ਵੱਜ ਗਏ ਆ, ਸਰਦਾਰ ਅੱਤਵਾਦੀ ਆ, ਸਰਦਾਰ ਇੱਦਾਂ ਕਰਦੇ ਆ, ਉੱਦਾਂ ਕਰਦੇ ਆ, ਹਮੇਸ਼ਾ ਸਰਦਾਰ ਤੇ ਪਠਾਨ ਆਪਣੇ ਹੱਕ ਲਈ ਲੜੂਗਾ, ਉਦੋਂ ਤੱਕ ਲੜੂਗਾ ਜਦ ਤੱਕ ਉਹ ਖਤਮ ਨਹੀਂ ਹੋ ਜਾਂਦਾ। ਸਾਡੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਵੀ ਧੱਕੇ ਨਾਲ ਜਦੋਂ ਜੰਜੇਊ ਲਾਹੇ ਜਾਂ ਜਨੇਊ ਲਾਹੇ ਜਾਂਦੇ ਸੀਗੇ, ਪੰਡਤਾਂ ਤੋਂ ਮੁਸਲਮਾਨ ਬਣਾਇਆ ਜਾਂਦਾ ਸੀ, ਉਸ ਟਾਈਮ ਕੁਰਬਾਨੀ ਦਿੱਤੀ ਸੀ ਤੇ ਅਜੇ ਤੱਕ ਉਹੋ ਹੀ ਚੱਲਦਾ ਆਉਣ ਡਿਆ। ਇੱਕ ਚੀਜ਼ ਸਾਰੇ ਕਮੈਂਟਾਂ ਵਿੱਚ ਦੱਸਿਓ ਕਿ ਜਿਹੜੀਆਂ ਧੀਆਂ ਭੈਣਾਂ ਵੀਡੀਓ ਵੇਖਣ ਡਈਆਂ, ਤੁਸੀਂ ਤੇ ਬੋਲਣਾ ਨਹੀਂ ਗਾ, ਤੁਹਾਡੀ ਚੁੱਪ ਨੇ ਆਹ ਸਾਰਾ ਕੁਝ ਕਰਵਾਉਣਾ। ਤਗੜੀਆਂ ਹੋ ਕੇ ਹਿੰਮਤ ਮਾਰੋ। ਕਿੰਨੀਆਂ ਅਫਸਰ ਆ, ਕਿੰਨੀਆਂ ਜੱਜ ਆ, ਕਿਉਂ ਨਹੀਂ ਇਹਨਾਂ ਨੂੰ ਫਾਂਸੀ ਤੇ ਚਾੜ੍ਹਿਆ ਜਾਂਦਾ? ਸਾਊਦੀ ਅਰਬ ਦੇ ਵਿੱਚ, ਇਹਨਾਂ ਦੇਸ਼ਾਂ ਦੇ ਵਿੱਚ, ਬਾਹਰਲਿਆਂ ਦੇ ਵਿੱਚ ਜਿੱਦਾਂ ਦੀ ਜਿਹਨੇ ਜ਼ੁਲਮ ਕੀਤਾ, ਉਹਨੂੰ ਚੁਰਾਹੇ ਵਿੱਚ ਟੰਗ ਦਿੰਦੇ ਆ, ਨਾ ਘਰਦਿਆਂ ਨੂੰ, ਨਾ ਦੂਜਿਆਂ ਤੀਜਿਆਂ ਨੂੰ। ਇਨਸਾਫ ਸਾਰਿਆਂ ਨੂੰ ਮਿਲ ਜਾਂਦਾ, ਕਿਸੇ ਨੂੰ ਕੋਈ ਦੁੱਖ ਨਹੀਂ ਹੁੰਦਾ। ਆ ਵੇਖਿਆ ਨਾ, ਦਿਨ ਦਿਹਾੜੇ ਕਦੀ ਦਿੱਲੀ ਵਰਗੇ, ਕਦੀ ਬੰਬੇ ਵਰਗੇ, ਕਦੀ ਵੱਡੇ ਸ਼ਹਿਰਾਂ 'ਚ, ਕਦੀ ਕਿਤੇ ਕਿਸੇ ਕੁੜੀ ਨਾਲ ਹੋ ਜਾਂਦਾ, ਕਦੀ ਕਿਸੇ ਨਾਲ ਹੋ ਜਾਂਦਾ। ਕਦ ਤੱਕ ਇਹ ਦਰਿੰਦੇ ਤੁਹਾਡੇ ਨਾਲ ਜ਼ੁਲਮ ਕਰਦੇ ਰਹਿਣਗੇ? ਜਾਂ ਤਾਂ ਸਰਕਾਰ ਕੋਲ ਮੰਗ ਕਰੋ, ਕੋਈ ਕਾਨੂੰਨ ਇੱਦਾਂ ਦਾ ਹੋਣਾ ਚਾਹੀਦਾ ਕਿ ਜਿੱਥੇ ਬਲਾਤਕਾਰੀ ਨੇ ਬਲਾਤਕਾਰ ਕੀਤਾ, ਉਹਨੂੰ ਦੋ ਟੁਕੜੇ ਉਹਦੇ ਹੋਣੇ ਚਾਹੀਦੇ। ਉੱਦਾਂ ਕਹਿ ਦਿੰਦੇ ਆ ਕਿ ਕੁੜੀ ਨੂੰ ਬਰਾਬਰ ਦਾ ਹੱਕ ਆ, ਕੁੜੀ ਆਜ਼ਾਦ ਆ, ਆਹ ਆਜ਼ਾਦੀ ਆ। ਸੋਚ ਕੇ ਵੇਖੋ ਕਿ ਅੱਖਾਂ ਦੇ ਵਿੱਚ ਕੰਕਰਾਂ ਚੁਭਾਤੀਆਂ ਉਹਨਾਂ ਨੇ।
ਜਿਹੜਾ ਮੈਂ ਮੂੰਹੋਂ ਬੋਲਣਾ ਨਹੀਂ ਚਾਹੁੰਦਾ ਤੇ ਪਿਓ ਨੇ ਬਿਆਨ ਦਿੱਤੇ, ਸਾਨੂੰ ਸੁਣਦਿਆਂ ਵੀ ਸ਼ਰਮ ਆਉਂਦੀ, ਇਹਨੂੰ ਬੋਲਣ ਲੱਗਿਆ ਕਿੱਡਾ ਤਗੜਾ ਜਿਗਰਾ ਆਪਣੀ ਧੀ ਵਾਸਤੇ ਕੱਢਿਆ ਹੋਊ। 100 ਗ੍ਰਾਮ ਕਹਿੰਦੇ ਗੁਪਤ ਅੰਗ ਤੇ ਵੀਰਜ ਪਿਆ ਸੀ ਇਸ ਕੁੜੀ ਤੇ। ਕਿਤੇ ਉਹਦੀਆਂ ਚੀਕਾਂ ਕਿਸੇ ਨੂੰ ਨਹੀਂ ਸੁਣੀਆਂ, ਉਹਦਾ ਰੌਲਾ ਕਿਸੇ ਨੂੰ ਨਹੀਂ ਸੁਣਿਆ। ਉਹਦੇ ਪੇਟੋਂ ਵੀ ਬੱਚੇ ਹੋਣੇ ਸੀ, ਨਾਨੀ ਬਣਨਾ, ਦਾਦੀ ਬਣਨਾ, ਚਾਚੀ ਬਣਨਾ, ਭੂਆ ਬਣਨਾ, ਮਾਸੀ ਬਣਨਾ। ਚਾਹੇ ਇਹ ਮੇਰੀ ਜਿਹੜੀ ਪੰਜਾਬੀ ਮੈਂ ਬੋਲਣ ਡਿਆ ਨਾ, ਕਲਕੱਤੇ ਦੇ ਲੋਕਾਂ ਨੂੰ ਨਾ ਸਮਝ ਆਵੇ, ਪਰ ਸਾਡੇ ਭੈਣ ਭਰਾਵੋ ਇਹ ਜ਼ਰੂਰ ਉੱਥੋਂ ਤੱਕ ਪਹੁੰਚਾਇਓ ਕਿ ਦਿੱਲੀ ਵਿੱਚ ਤੁਸੀਂ ਸਿੱਖਾਂ ਨਾਲ ਇੱਦਾਂ ਕੀਤਾ, ਕਿੱਦਾਂ ਗਲਾਂ 'ਚ ਟਾਇਰ ਪਾ ਪਾ ਸਾੜੇ ਜਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਕੀ ਨਹੀਂ ਕੀਤਾ। ਪਰ ਕਦੀ ਜਿਹੜਾ ਸਿੱਖ ਹੋਊ, ਸਰਦਾਰ ਹੋਊਗਾ ਨਾ, ਉਹ ਇੱਜ਼ਤ ਪੱਤ ਦਾ ਰਾਖਾ ਹੀ ਹੋਊਗਾ। ਬਹੁਤ ਦੁੱਖ ਲੱਗਾ ਕਿ ਮਾਪਿਆਂ ਦੀ ਧੀ ਨੂੰ ਕੋਹ ਕੋਹ ਕੇ ਮਾਰਿਆ। ਆਪਣੇ ਕਮੈਂਟਾਂ ਦੇ ਵਿੱਚ ਰਾਇ ਦਿਓ ਕਿ ਇੰਡੀਆ ਦੇ ਵਿੱਚ ਕੀ ਹੋਣਾ ਚਾਹੀਦਾ। ਮੋਦੀ ਦਾ ਕੋਈ ਬਿਆਨ ਨਹੀਂ, ਕਿਸੇ ਅਫਸਰ ਦਾ ਕੋਈ ਬਿਆਨ ਨਹੀਂ। ਜੇ ਕਿਸੇ ਕਿਸੇ ਵੱਡੇ ਅਫਸਰ ਦੀ ਧੀ ਹੁੰਦੀ, ਜੱਜ ਦੀ ਧੀ ਹੁੰਦੀ, ਵਕੀਲ ਦੀ ਧੀ ਹੁੰਦੀ ਤੇ ਹੋ ਸਕਦਾ ਹੁਣ ਤੱਕ ਦੰਗੇ ਫਸਾਦ ਹੋ ਜਾਂਦੇ, ਹੁਣ ਤੱਕ ਸੜਕਾਂ 'ਚ ਗੱਡੀਆਂ ਨੂੰ ਅੱਗਾਂ ਲੱਗ ਜਾਂਦੀਆਂ। ਇਹ ਗਰੀਬ ਦੀ ਧੀ ਸੀਗੀ ਤੇ ਗਰੀਬਾਂ ਨਾਲ ਹਮੇਸ਼ਾ ਹੀ ਧੱਕਾ ਹੁੰਦਾ। ਪਰ ਇਹ ਨਹੀਂ ਪਤਾ ਕਦੇ ਗਰੀਬਾਂ ਦਾ ਹੱਥ ਉੱਠ ਜੇ ਨਾ, ਕਦੇ ਤਾਕਤ ਬਣ ਜੇ ਤੇ ਪਾਸੇ ਪਲਟ ਕੇ ਰੱਖ ਦਿੰਦੇ ਆ। ਰੱਬ ਮਾਫ ਕਰੇ ਸੱਚੇ ਪਾਤਸ਼ਾਹ, ਪਰ ਇਹ ਦਰਿੰਦਿਆਂ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਵੀ ਕਿਤੇ ਆਉਣ ਵਾਲੀਆਂ ਸੱਤ ਪੁਸ਼ਤਾਂ ਵੀ ਕਿਤੇ ਕੋਈ ਇਹੋ ਜਿਹਾ ਗਲਤ ਕੰਮ ਕਰਨ ਦਾ ਸੋਚੇ ਨਾ। ਪਰ ਜੋ ਸਰਦਾਰਾਂ ਵਾਸਤੇ ਉਸ ਮਾਂ ਨੇ ਆਪਣੇ ਦਿਲੋਂ ਕੂਕ ਕੱਢੀ ਹੈ ਨਾ, ਉਹ ਸੁਣ ਕੇ ਬੜਾ ਮਨ ਨੂੰ ਆਇਆ ਕਿ ਵਾਕਈ ਕੋਈ ਸਾਡਾ ਇੱਕ ਅੱਧਾ ਬੰਦਾ ਹੀ ਹੁੰਦਾ ਨਾ। ਵੇਖਿਆ ਕਿੱਦਾਂ ਸਾਡੇ ਜਿਹੜੇ ਆਪਣੇ ਪੰਜਾਬੀ ਆ, ਕਦੇ ਕਦੇ ਲੁੱਟ ਖਸੁੱਟ ਹੁੰਦੀ, ਕਿੱਦਾਂ ਫਿਰ ਗੁੱਟ ਲਾਉਂਦੇ ਆ, ਕਿੱਦਾਂ ਕਿਰਪਾਨ ਘੁਮਾਉਂਦੇ ਆ। ਤੇ ਇਹੋ ਜਿਹੇ ਕੰਮ ਤੇ ਅਗਲਾ ਕੋਈ ਘੱਟ ਕਰਦਾ? ਸਾਡਾ ਪੰਜਾਬੀ ਹੁੰਦਾ, ਸਾਡਾ ਸਰਦਾਰ ਹੁੰਦਾ, ਪੰਜਾਬ ਦਾ ਕੋਈ ਵੀ ਜੰਮਿਆ ਜਾਇਆ ਹੁੰਦਾ ਨਾ, ਤਾਂ ਉਹਨੇ ਮਰਨ ਮੂਲ ਨਹੀਂ ਡਰਨਾ। ਉਹ ਕੁੜੀ ਦੀ ਜਾਨ ਬਚ ਸਕਦੀ ਸੀ, ਪਰ ਪਾਪੀਆਂ ਨੇ ਉਸ ਜਗ੍ਹਾ 'ਤੇ ਆਣ ਕੇ ਖਤਮ ਕੀਤੀ ਜਿੱਥੇ ਕਦੀ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ।